GurParam Vlogs ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਆ ਸਰੋਂ ਦਾ ਸਾਗ। ਤੇ ਆਹ ਆਪਾਂ ਲੈ ਲਿਆ ਪਾਲਕ, ਇਹ ਧੋ ਸਮਾਰ ਕੇ ਆਪਾਂ ਰਾਤ ਹੀ ਰੱਖ ਲਿਆ ਸੀਗਾ। ਆਹ ਸਾਗ ਆ ਜੀ, ਇੱਕ ਬੂਟੀ ਬਸ ਲਾ ਲਓ ਇੰਨਾ ਕੁ ਕਿਲੋ ਕੁ। ਤੇ ਆਹ ਹੈਗੇ ਮੇਥੇ, ਇਹ ਵੀ ਡੁੰਗ ਸਮਾਰ ਕੇ ਰੱਖ ਲਏ। ਤੇ ਹੁਣ ਆਪਾਂ ਇਹਨਾਂ ਨੂੰ ਲੱਗੇ ਆ ਕੱਟਣ, ਕੱਟ ਕੇ ਤੇ ਫਿਰ ਆਪਾਂ ਇਹਨੂੰ ਬਣਾਵਾਂਗੇ। ਤੇ ਇਹ ਤੇ ਟਾਈਮ ਬਹੁਤ ਲੱਗ ਜਾਂਦਾ ਜੀ, ਸਾਰਾ ਦਿਨ ਹੀ ਖਾ ਜਾਂਦਾ ਸਾਗ, ਪਰ ਬਣਦਾ ਬਹੁਤ ਟੇਸਟੀ ਆ। ਸਰਦੀ ਦੀ ਡਿਸ਼ ਆ ਇਹ। ਤੇ ਇਹਨੂੰ ਕੱਟ ਸਮਾਰ ਕੇ ਤੇ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਲੱਗੇ ਆ ਇਹਨੂੰ ਭਾਈ ਕੱਟਣ। ਹੁਣ ਮੈਂ ਪਾਲਕ ਕੱਟਦੀ ਆ। ਪਾਲਕ ਮਾੜਾ ਜਿਹਾ ਡੁੰਗਣ ਵਾਲਾ ਸੀ, ਹੁਣ ਆਪਾਂ ਧੋ ਕੇ ਰੱਖ ਲਿਆ ਸੀ ਇਹਨੂੰ, ਬਸ ਐਂ ਸਹੀ ਜਿਹੀ ਕਰਕੇ ਕੱਟ ਲੂੰਗੀ। ਹਾਂਜੀ, ਹੁਣ ਆਪਾਂ ਪਾਲਕ ਤਾਂ ਕੱਟ ਲਿਆ ਦੇਖੋ ਤੁਸੀਂ। ਤੇ ਹੁਣ ਆਪਾਂ ਸਰੋਂ ਦਾ ਸਾਗ ਕੱਟਣ ਲੱਗੇ ਗੰਦਲਾਂ ਵਾਲਾ। ਬਹੁਤ ਵਧੀਆ ਗੰਦਲਾਂ ਜੀ, ਕੱਚਾ ਕੱਚਾ ਸਾਗ ਆ ਵਧੀਆ ਸਰੋਂ ਦਾ। ਤੇ ਇਹਨੂੰ ਧੋ ਸਮਾਰ ਕੇ ਪਹਿਲਾਂ ਸੁਕਾ ਕੇ ਰੱਖ ਲਿਆ ਸੀ ਮੈਂ। ਤੇ ਹੁਣ ਆਪਾਂ ਇਹਨੂੰ ਕੱਟ ਲੈਣੀ ਆ। ਤੇ ਮੈਨੂੰ ਨਾ ਉਹਦੇ ਨਾਲ ਮਤਲਬ ਕਿ ਦਾਤ ਨਾਲ ਮੈਂ ਕਦੇ ਕੱਟਿਆ ਨਹੀਂ, ਤੇ ਕਰਦ ਨਾਲ ਹੀ ਕੱਟਦੀ ਹੁੰਦੀ ਆ ਮੈਂ। ਤੇ ਕਰਦ ਨਾਲ ਕੱਟ ਲਓ, ਦਾਤ ਨਾਲ ਕੱਟ ਲਓ, ਬਹੁਤ ਟੇਸਟੀ ਬਣਦਾ। ਤੇ ਉਹ ਜਿਹੜਾ ਆਪਾਂ ਮਸ਼ੀਨ ਨਾਲ ਨਹੀਂ ਕੱਟ ਲੈਂਦੇ ਸਾਗ, ਮਸ਼ੀਨ ਸਾਗ ਕੱਟਣ ਵਾਲੀ ਜਿਹੜੀ, ਉਹ ਟੇਸਟੀ ਨਹੀਂ ਬਣਦਾ। ਤੇ ਵੇਖਿਆ ਆਪਾਂ ਕੱਟ ਕੇ ਬਹੁਤ ਫਰਕ ਹੁੰਦਾ। ਜਿਹੜਾ ਆਪਾਂ ਹੱਥ ਨਾਲ ਐਵੇਂ ਕੱਟਦੇ ਹਾਂ, ਇਹ ਬਹੁਤ ਟੇਸਟੀ ਬਣਦਾ। ਕੱਲ੍ਹ ਲੈ ਕੇ ਆਏ ਸੀ, ਧੋ ਸਮਾਰ ਕੇ ਸੁਕਾ ਕੇ ਵਧੀਆ। ਰਾਤ ਨੂੰ ਮੈਂ ਸਾਰਾ ਕੱਟ ਕੇ ਰੱਖ ਲਿਆ ਸੀ ਤੇ ਹੁਣ ਕੱਟਣ ਲੱਗੀ ਹਾਂ। ਬਹੁਤ ਵਧੀਆ ਗੰਦਲਾਂ, ਕੱਚਾ ਕੱਚਾ ਬਹੁਤ ਸੋਹਣਾ ਸਾਗ ਆ। ਘਰ ਦਾ ਜੀ, ਪਿੰਡੋਂ ਲੈ ਕੇ ਆਏ ਆ।
ਹਾਂਜੀ, ਸਾਗ ਆਪਾਂ ਕੱਟ ਸਮਾਰ ਲਿਆ ਸਾਰਾ ਵਧੀਆ, ਦੇਖੋ। ਤੇ ਸਾਰਾ ਕੱਟ ਕੁੱਟ ਕੇ ਤੇ ਹੁਣ ਆਪਾਂ ਇਹਨੂੰ ਲੱਗੇ ਆਂ ਬਣਾਉਣ। ਹੁਣ ਆਪਾਂ ਕੁੱਕਰ 'ਚ ਪਾ ਦਿੰਨੇ ਆ। ਘਰ ਦਾ ਸਾਗ ਹੈ ਜੀ, ਪਿੰਡੋਂ ਲੈ ਕੇ ਆਏ ਆ, ਬਿਨਾਂ ਰੇਹ ਸਪਰੇਅ ਵਾਲਾ, ਬਹੁਤ ਟੇਸਟੀ ਬਣਦਾ। ਫਿਰ ਇਹਨੂੰ ਸੇਕ ਜਿਹਾ ਲਵਾ ਲਾਂਗੇ, ਫਿਰ ਜਦੋਂ ਨਾ ਥੋੜਾ ਜਿਹਾ ਥੱਲੇ ਜਿਹਾ ਹੋ ਗਿਆ, ਫਿਰ ਪਾ ਦਾਂਗੇ ਹੋਰ ਆਪਾਂ। ਥੋੜਾ ਹੀ ਰਹਿ ਗਿਆ, ਚੱਲ ਦੱਬ ਕੇ ਪਾ ਦਿੰਨੇ ਆਪਾਂ ਇਹਦੇ 'ਚ, ਸੇਕ ਨਾਲ ਆਪੇ ਥੱਲੇ ਹੋ ਜਾਊਗਾ। ਹਾਂਜੀ, ਹੁਣ ਆਪਾਂ ਨਾ ਸਾਗ ਦਾ ਮਸਾਲਾ ਤਿਆਰ ਕਰ ਰਹੇ ਹਾਂ। ਸਾਗ ਬਣਾਇਆ ਸੀ ਅੱਜ, ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ। ਆਹ ਖੜੇ ਮਸਾਲੇ ਆਪਾਂ ਸਾਰੇ ਪਾਤੇ ਇਹਦੇ ਵਿੱਚ, ਥੋੜਾ ਜਿਹਾ ਸੇਕ ਲਵਾ ਲੈਂਦੇ ਹਾਂ। ਆਹ ਪਿਆਜ਼ ਕੱਟ ਲਏ ਜੀ ਆਪਾਂ, ਤਿੰਨ ਪਿਆਜ਼ ਕੱਟੇ ਆ। ਸਾਗ ਨੂੰ ਕਾਫੀ ਸਾਰਾ ਮਸਾਲਾ ਆਪਾਂ ਨੂੰ ਤਿਆਰ ਕਰਨਾ ਪੈਂਦਾ, ਫਿਰ ਟੇਸਟੀ ਬਣਦਾ। ਹਾਂਜੀ, ਪਿਆਜ਼ ਆਪਣੇ ਹੋ ਗਏ ਬਰਾਊਨ ਤੇ ਹੁਣ ਆਪਾਂ ਇਹਦੇ ਚ ਪਾ ਤੇ ਦੋ ਟਮਾਟਰ, ਇਹ ਵੀ ਕੱਟ ਕੇ ਰੱਖ ਰੱਖੇ ਸੀ ਪਹਿਲਾਂ ਹੀ।
ਇਹਦਾ ਕਾਫੀ ਸਾਰਾ ਮਸਾਲਾ ਆਪਾਂ ਨੂੰ ਤਿਆਰ ਕਰਨਾ ਪੈਂਦਾ ਸਾਗ ਦਾ, ਫਿਰ ਹੀ ਟੇਸਟੀ ਬਣਦਾ ਜੀ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਆਹ ਪੇਸਟ ਤਿਆਰ ਕੀਤਾ, ਅਦਰਕ ਆ, ਰਾਈ ਆ, ਲਸਣ ਆ, ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦਿੰਦੇ ਹਾਂ। ਤਿਆਰ ਕਰਕੇ ਰੱਖ ਲਿਆ ਸੀ। ਵਧੀਆ ਮਸਾਲਾ ਤਿਆਰ ਹੋ ਗਿਆ ਜੀ ਆਪਣਾ। ਦੇਖੋ, ਰਾਈ ਚਿੱਬੜ ਕੋਈ ਕੁਛ ਕਹਿੰਦਾ, ਕੋਈ, ਅਸੀਂ ਤਾਂ ਰਾਈ ਕਹਿੰਦੇ ਆ ਜੀ ਇਹਨਾਂ ਨੂੰ। ਤੇ ਇਹ ਵੀ ਬਹੁਤ ਵਧੀਆ ਮਸਾਲਾ ਮਤਲਬ ਕਿ ਬਣਦਾ ਇਹਨਾਂ ਦਾ। ਸਾਗ 'ਚ ਬਹੁਤ ਵਧੀਆ ਲੱਗਦੀ ਹੈ। ਸਾਰੇ ਕਾਸੇ ਦਾ ਆਪਾਂ ਪੇਸਟ ਤਿਆਰ ਕਰਿਆ। ਹਾਂਜੀ, ਆਪਣਾ ਤੜਕਾ ਤਿਆਰ ਹੋ ਗਿਆ ਤੇ ਆਪਾਂ ਇਹਦੇ 'ਚ ਹੁਣ ਐਡ ਕਰ ਲਿਆ ਸਾਗ, ਬਣਾ ਕੇ ਰੱਖਿਆ ਹੋਇਆ ਸੀ। ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਆਪਣਾ ਸਾਗ, ਮਲਾਈ ਵਰਗਾ ਬਣਿਆ, ਬਹੁਤ ਘੁਲਿਆ ਜੀ। ਤੇ ਸਮਾਰ ਕੇ ਹੁਣ ਆਪਾਂ ਨਾ ਮੈਸ਼ ਕਰ ਲਈਏ ਇਹਨੂੰ। ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੈਗਾ। ਤੇ ਇਹਦੇ 'ਚ ਆਪਾਂ ਪਾ ਦਈਏ ਧਨੀਆ। ਧਨੀਏ ਨਾਲ ਹੋਰ ਵੀ ਟੇਸਟੀ ਬਣ ਜਾਂਦਾ ਵਧੀਆ। ਦੇਖੋ ਜੀ, ਬਹੁਤ ਵਧੀਆ ਬਣ ਗਿਆ, ਵਧੀਆ ਸੋਹਣਾ ਘੁਲਿਆ, ਮਲਾਈ ਵਰਗਾ ਬਣ ਗਿਆ ਸਾਗ। ਤੇ ਜਿਹਨੂੰ ਜਿਹਨੂੰ ਪਸੰਦ ਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹਨੇ ਖਾਣਾ ਭਾਈ ਉਹ ਵੀ ਆ ਜਾਓ, ਫੇਰ ਨਾ ਕਿਹੋ ਸਾਨੂੰ ਕਿਹਾ ਨਹੀਂ। YouTube family.